ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ, ਜ਼ਿੰਦਗੀ ਦਾ ਇੱਕ ਵਾਕਿਆ ਯਾਦ ਆ ਜਾਂਦਾ ਹੈ, ਨੇੜੇ ਜੰਮੂ ਦਾ। ਸ਼ਾਮ ਨੂੰ ਦਾਸ ਤਵੀ ਦੇ ਕੰਢੇ ਘੁੰਮਣ ਜਾਂਦਾ ਹੁੰਦਾ ਸੀ। ਸਿੰਘ ਸਭਾ ਬਿਲਕੁਲ ਨੇੜੇ ਸੀ ਦਰਿਆ ਦੇ, ਤੇ ਉੱਥੇ ਕਥਾ ਕਰਨੀ। ਸ਼ਾਮ ਨੂੰ ਮੈਂ ਟਹਿਲਣ ਨਿਕਲ ਜਾਂਦਾ ਸੀ ਦਰਿਆ ਤਵੀ ਦੇ। ਜੰਮੂ ਸ਼ਹਿਰ ਤਵੀ ਤੇ ਵਸਿਆ ਹੋਇਆ ਹੈ, ਤਵੀ ਦਰਿਆ ਦਾ ਨਾਂ ਹੈ। ਤਵੀ ਦੇ ਕਿਨਾਰੇ ਸ਼ਮਸ਼ਾਨ ਘਾਟ ਸੀ, ਜਿਹੜੀ ਪਗਡੰਡੀ ਜਾਂਦੀ ਸੀ ਘੁੰਮਣ ਵਾਸਤੇ, ਉਹ ਸ਼ਮਸ਼ਾਨ ਘਾਟ ਦੇ ਵਿੱਚੋਂ ਲੰਘਦੀ ਸੀ, ਮੈਂ ਉੱਥੋਂ ਲੰਘਦਾ ਸੀ। ਮੇਰੇ ਨਾਲ ਇੱਕ ਦੋ ਸੱਜਣ ਹੁੰਦੇ ਸਨ, ਚੱਲਦੇ ਸੀ। ਇੱਕ ਦਿਨ ਮੈਂ ਉਹਨਾਂ ਨੂੰ ਆਪਣੀਆਂ ਚਲਦਿਆਂ ਹੀ ਚਲਦਿਆਂ ਰੁਬਾਈਆਂ ਸੁਣਾ ਰਿਹਾ ਸੀ, ਤੇ ਸੁਣਾਉਂਦੇ ਸੁਣਾਉਂਦੇ ਲੰਘੇ ਸ਼ਮਸ਼ਾਨ ਘਾਟ ਤੋਂ, ਤੇ ਬੈਠਾ ਸੀ ਉੱਥੇ ਦਾਣਕ, ਜੋ ਸ਼ਮਸ਼ਾਨ ਘਾਟ ਤੇ ਲੱਕੜੀਆਂ ਵੀ ਵੇਚਦਾ ਸੀ ਤੇ ਮੁਰਦਿਆਂ ਦਾ ਅੰਤਮ ਸੰਸਕਾਰ ਕਰਾਂਦਾ ਸੀ। ਦੋ ਕਦਮ ਅੱਗੇ ਲੰਘੇ ਆਵਾਂਗੇ ਤੇ ਕਹਿਣ ਲੱਗਾ, ਸ਼ਾਇਰ ਲੱਗਦੇ ਹੋ, ਕਵੀ ਲੱਗਦੇ ਹੋ। ਮੈਂ ਕਿਹਾ, ਹਾਂ, ਕੁਦਰਤ ਨੇ ਕੁਝ ਇਸ ਤਰ੍ਹਾਂ ਦਾ ਹਿਰਦਾ ਬਣਾਇਆ ਹੈ। ਕਹਿਣ ਲੱਗੇ, ਠੀਕ ਹੈ, ਫਿਰ ਕੁਦਰਤ ਨੇ ਸਾਡਾ ਹਿਰਦਾ ਵੀ ਕੁਝ ਇਸ ਤਰ੍ਹਾਂ ਦਾ ਬਣਾਇਆ, ਸਾਡੇ ਕੋਲੋਂ ਸੁਣੋਗੇ? ਅਸੀਂ ਤੇ ਬੈਠ ਗਏ ਉਹਦੇ ਕੋਲ। ਮੈਂ ਕਿਹਾ, ਸੁਣਾਓ। ਬੜੀਆਂ ਕੀਮਤੀਆਂ ਨਜ਼ਮਾਂ ਉਸਨੇ ਸੁਣਾਈਆਂ ਔਰ ਬੜੀਆਂ ਗਹਿਰੀਆਂ। ਹੈਰਾਨ ਹੋਇਆ ਮੈਂ, ਸਾਰਾ ਦਿਨ ਅੰਤਮ ਸੰਸਕਾਰ ਤੇ ਲੱਕੜਾਂ ਵੇਚਣਾ, ਪਰ ਦਿਮਾਗ ਬੜਾ ਰੋਸ਼ਨ ਹੈ, ਕਵਿਤਾ ਬੜੀ ਗਹਿਰੀ ਨਿਕਲਦੀ ਹੈ। ਉਰਦੂ ਦੀਆਂ ਕਵਿਤਾਵਾਂ ਸਨ ਕਸ਼ਮੀਰ ਦੇ ਵਿੱਚ, ਹੁਣ ਮਾਧਿਅਮ ਪੜ੍ਹਾਈ ਦਾ ਉਰਦੂ ਹੈ। ਇਹ ਹੁਣ ਰੋਜ਼ ਦੀ ਕਿਰਿਆ ਬਣ ਗਈ, ਕਿਉਂਕਿ ਰੋਜ਼ ਅਸੀਂ ਜਾਂਦੇ ਸੀ ਤੇ ਗਰਮੀਆਂ ਦੇ ਮਹੀਨੇ 'ਚ ਮੈਂ ਪੰਦਰਾਂ ਵੀਹ ਦਿਨ ਜੰਮੂ ਸ਼੍ਰੀ ਗੁਰੂ ਸਿੰਘ ਸਭਾ ਰਹਿੰਦਾ ਸੀ। ਅਸੀਂ ਉਸ ਨੂੰ ਇੱਕ ਦੋ ਸੁਣਾਈਏ, ਉਹ ਇੱਕ ਦੋ ਸੁਣਾਵੇ, ਇਹ ਰੋਜ਼ ਦੀ ਕਿਰਿਆ ਹੋ ਗਈ। ਪਰ ਇੱਕ ਦਿਨ ਜਦ ਅਸੀਂ ਲੰਘਿਆ ਤੇ ਮੱਥੇ ਤੇ ਵੱਟ ਪਾ ਕੇ ਇੰਜ ਸਿਰ ਢਾਹ ਕੇ ਬੈਠਾ ਹੋਇਆ, ਬੜਾ ਉਦਾਸ। ਨਾਲ ਦੇ ਸਾਥੀ ਕਹਿਣ ਲੱਗੇ ਵੀ ਅੱਜ ਇਸ ਨੇ ਕੁਛ ਨਹੀਂ ਸੁਣਾਣਾ, ਅੱਜ ਤੇ ਮੁਰਦਾ ਮੁਰਦਾ ਬੈਠਾ, ਇੱਥੇ ਮੁਰਦੇ ਆਂਦੇ ਨੇ, ਅੱਜ ਆਪ ਹੀ ਮੁਰਦਾ ਬੈਠਾ।
ਅੱਜ ਇਹ ਨਹੀਂ ਕੁਝ ਸੁਣਾਏਗਾ, ਲੱਗਦਾ ਹੀ ਇਸ ਤਰ੍ਹਾਂ ਹੈ। ਕੋਲ ਲੰਘੇ ਤੇ ਸਾਡੀ ਪੈਰਾਂ ਦੀ ਆਹਟ ਨੇ ਵੀ ਉਸ ਨੂੰ ਸਾਵਧਾਨ ਨਹੀਂ ਕੀਤਾ। ਕੋਲ ਬੈਠ ਗਿਆ ਤਾਂ ਮਾੜਾ ਜਿਹਾ ਸਿਰ ਉਸਨੇ ਉੱਚਾ ਕੀਤਾ। ਸੁਭਾਵਿਕ ਮੈਂ ਪੁੱਛ ਲਿਆ, ਮੈਂ ਕਿਹਾ ਗੱਲ ਕੀ ਹੈ, ਖੈਰੀਅਤ ਤੇ ਹੈ? ਕਹਿਣ ਲੱਗੇ Maskeen Ji ਅੱਜ ਘਰ ਖਾਲੀ ਹੱਥ ਜਾਣਾ ਪਏਗਾ, ਅੱਜ ਧੰਦਾ ਸਾਡਾ ਚੱਲਿਆ ਨਹੀਂ, ਨਾ ਲੱਕੜਾਂ ਵਿਕੀਆਂ ਨੇ, ਨਾ ਕੁਝ ਬਾਕੀ ਸਾਜ਼ੋ ਸਮਾਨ, ਇੱਕ ਮੁਰਦਾ ਵੀ ਨਹੀਂ ਆਇਆ, ਇੱਕ ਲਾਸ਼ ਵੀ ਨਹੀਂ ਆਈ। ਤੇ ਮੈਂ ਕਿਹਾ ਫਿਰ ਸਾਰਾ ਦਿਨ ਇਹੀ ਉਡੀਕ ਕਰਦਾ ਰਹਿਣਾ, ਧੰਦਾ ਹੀ ਇਹੀ ਹੈ, ਕੀ ਕਰਾਂ? ਸ਼ਮਸ਼ਾਨ ਘਾਟ ਤੇ ਕੰਮ ਕਰਨ ਵਾਲੇ ਸਾਰਾ ਦਿਨ ਮੁਰਦਿਆਂ ਨੂੰ ਉਡੀਕਦੇ ਨੇ, ਗੁਸਤਾਖੀ ਮਾਫ, ਡਾਕਟਰ ਸਾਰਾ ਦਿਨ ਮਰੀਜ਼ਾਂ ਨੂੰ ਉਡੀਕਦੇ ਨੇ, ਕੋਈ ਰੋਗੀ ਆਵੇ, ਕੋਈ ਰੋਗੀ ਆਵੇ। ਰੋਗੀ ਹੈਗੇ ਨੇ ਤਾਂ ਡਾਕਟਰਾਂ ਦਾ ਕੰਮ ਚੱਲਦਾ ਹੈ, ਲੋਕੀ ਮਰਦੇ ਨੇ, ਮੁਰਦੇ ਹੈਗੇ ਨੇ ਤਾਂ ਧਾਰਮਿਕ ਲੋਕਾਂ ਦਾ ਕੰਮ ਵੀ ਚੱਲਦਾ ਚੱਲਦਾ। ਰੋਜ਼ੀ ਪਰਮਾਤਮਾ ਜੋ ਹੈ ਸਾਰਿਆਂ ਨੂੰ ਦਿੰਦਾ ਹੈ, ਕਿਸੇ ਨੂੰ ਰੋਗੀਆਂ ਦੇ ਰਾਹੀਂ ਦਿੰਦਾ ਹੈ, ਕਿਸੇ ਨੂੰ ਮੁਰਦਿਆਂ ਦੇ ਰਾਹੀਂ ਦਿੰਦਾ ਹੈ। ਇਹ ਤੇ ਹਕੀਕਤ ਹੈ, ਸਚਾਈ ਹੈ। ਇਸ ਵਾਸਤੇ ਪ੍ਰਾਚੀਨ ਕਾਲ ਦੇ ਵਿੱਚ ਜਿੰਨੇ ਵੈਦ ਲੋਕ ਸਨ ਉਹ ਸੰਤ ਸਨ। ਪਹਿਲੇ ਸੰਤ ਵੈਦ ਦਾ ਕੰਮ ਕਰਦੇ ਸਨ, ਹੁਣ ਇਹ ਗੱਲ ਨਹੀਂ ਹੈ। ਸੰਤ ਔਸ਼ਧੀ ਦਿੰਦਿਆਂ ਪ੍ਰਾਰਥਨਾ ਵੀ ਕਰਦੇ ਸਨ, ਪ੍ਰਭੂ ਇਹਦੇ ਸੁਭਾਅ ਨੂੰ ਠੀਕ ਕਰੇ। ਉਹ ਬੰਦਗੀ ਵੀ ਕਰਾਉਂਦੇ ਸਨ ਔਰ ਉਹ ਪ੍ਰਾਰਥਨਾ ਵੀ ਕਰਦੇ ਸਨ, ਪ੍ਰਭੂ ਰੋਗਾਂ ਦਾ ਅੰਤ ਹੋਵੇ। ਕੋਈ ਡਾਕਟਰ ਦਿਲੋਂ ਇੱਥੇ ਅਰਦਾਸ ਨਹੀਂ ਕਰਾ ਸਕਦਾ, ਹੇ ਪਰਮਾਤਮਾ ਸਾਰੇ ਰੋਗਾਂ ਦਾ ਅੰਤ ਹੋ ਜਾਏ ਤੇ ਤੇਰਾ ਕਲੀਨਿਕ ਫਿਰ ਬੰਦ ਹੋ ਜਾਏ, ਔਰ ਕੀ ਫਿਰ ਉਹ ਤਾਂ ਬੰਦ ਹੀ ਹੋਵੇਗਾ, ਤੇਰੀ ਦੁਕਾਨ ਤੇ ਬੰਦ ਹੋ ਜਾਏਗੀ, ਰੋਗੀ ਨਹੀਂ ਹੈ ਕੋਈ। ਦਿਲੋਂ ਕੋਈ ਡਾਕਟਰ ਅਰਦਾਸ ਨਹੀਂ ਕਰ ਸਕਦਾ। ਡਾਕਟਰ ਸੱਜਣ ਬੈਠੇ ਹੋਣ ਤੇ ਜ਼ਰੂਰ ਮੈਨੂੰ ਮਾਫ ਕਰ ਦੇਣ, ਮਾਫੀ ਮੈਂ ਪਹਿਲੇ ਮੰਗ ਲਵਾਂ। ਡਾਕਟਰ ਦਿਲੋਂ ਨਹੀਂ ਕਹਿ ਸਕਦਾ ਰੋਗ ਨਾ ਹੋਵੇ, ਤੇ ਜੇ ਰੋਗ ਨਾ ਹੋਵੇ ਤਾਂ ਫਿਰ ਡਾਕਟਰ ਵੀ ਨਹੀਂ ਹੈ, ਕੀ ਲੋੜ ਹੈ ਡਾਕਟਰ ਦੀ? ਇਸ ਵਾਸਤੇ ਜਦ ਰੋਗੀ ਬਹੁਤ ਆਉਂਦੇ ਨੇ ਤਾਂ ਡਾਕਟਰ ਕਹਿ ਦਿੰਦਾ ਕਿ ਸੀਜ਼ਨ ਚੰਗਾ ਲੱਗਾ, ਸੀਜ਼ਨ ਚੰਗਾ, ਉਹਨਾਂ ਦਾ ਸੀਜ਼ਨ ਲੱਗਦਾ, ਰੋਗੀ ਬਹੁਤ ਆਵਣ, ਉਹਨਾਂ ਦਾ ਤਾਂ ਧੰਦਾ ਹੈ, ਉਹ ਤੇ ਸਾਰਾ ਦਿਨ ਉਡੀਕ ਕਰਦੇ ਰਹਿੰਦੇ ਨੇ, ਰੋਗੀ ਆਵੇ, ਰੋਗੀ ਆਵੇ, ਰੋਗੀ ਆਵੇ, ਤਾਂ ਹੀ ਤੇ ਦੁਕਾਨ ਚੱਲੇ, ਨਹੀਂ ਤੇ ਕਿਸ ਤਰ੍ਹਾਂ।
ਅਗਰ ਅੰਦਰ ਪਰਉਪਕਾਰ ਦੀ ਭਾਵਨਾ ਹੋਵੇ, ਉਪਜੀਵਕਾ ਤੇ ਚਲੇਗੀ। ਇਹ ਕਿਸੇ ਕਿਸੇ ਡਾਕਟਰ ਦੇ ਅੰਦਰ ਆਉਂਦੀ ਹੈ। ਪੁਰਾਣੇ ਜ਼ਮਾਨੇ 'ਚ ਵੈਦਾਚਾਰੀਆ ਸੰਤ ਲੋਕ ਆਉਂਦੇ ਸਨ। ਉਹਨਾਂ ਦੀ ਕੋਸ਼ਿਸ਼ ਆਉਂਦੀ ਸੀ ਰੋਗ ਨੂੰ ਜੜੋਂ ਪੁੱਟੀਏ। ਔਸ਼ਧੀ ਦਿੰਦੇ ਸਨ ਸਰੀਰ ਨੂੰ ਤਰਤੀਬ ਦੇ ਚ ਰੱਖਣ ਵਾਸਤੇ, ਸਰੀਰ ਤੋਂ ਰੋਗ ਨਿਕਲੇ। ਪ੍ਰਭੂ ਦਾ ਨਾਮ ਜਪਾਉਂਦੇ ਸਨ, ਰੋਗ ਮਨ ਚੋਂ ਨਿਕਲ ਜਾਏ, ਸੁਭਾਅ ਚੋਂ ਨਿਕਲ ਜਾਏ। ਆਤਮਾ ਸਾਰਿਆਂ ਦੀ ਇੱਕੋ ਜਿਹਾ ਹੈ। ਇਹ ਧਨੰਤਰ ਤੇ ਲੁਕਮਾਨ ਆਤਮਾ ਦੇ ਤਲ ਤੇ ਜੀਣ ਵਾਲੇ ਬੰਦੇ, ਤੋਂ ਆਤਮਾ ਤੇ ਬਨਸਪਤੀ ਦੀ ਵੀ ਉਹੀ ਹੈ ਜੋ ਮਨੁੱਖ ਦੀ ਹੈ, ਆਤਮਾ ਤੇ ਪਸ਼ੂਆਂ ਦੀ ਵੀ ਉਹੀ ਹੈ ਜੋ ਮਨੁੱਖ ਦੀ ਹੈ। ਉਹ ਸਾਰੇ ਸਰੀਪਾਂ ਸਰੀਰਾਂ ਦੇ ਚ ਹੁੰਦਿਆਂ ਹੋਇਆਂ ਨਿਰਲੇਪ ਹੈ। ਜਿਵੇਂ ਸੂਰਜ ਦੀਆਂ ਕਿਰਨਾਂ ਗੰਦਗੀ ਨੂੰ ਛੂੰਹਦੀਆਂ ਨੇ, ਗੰਦੀਆਂ ਨਹੀਂ ਆਉਂਦੀਆਂ। ਇਹਨਾਂ ਗੰਦੇ ਸਰੀਰਾਂ ਦੇ ਚ ਰਹਿ ਕੇ ਆਤਮਾ ਗੰਦੀ ਨਹੀਂ ਆਉਂਦੀ, ਨਿਰਲੇਪ ਹੈ, ਪਾਵਨ ਹੈ, ਪਵਿੱਤਰ ਹੈ, ਜੋ ਅਸ਼ੁੱਧ ਹੋ ਹੀ ਨਹੀਂ ਸਕਦੀ। ਪਵਿੱਤਰ ਤੇ ਉਸ ਨੂੰ ਕਹਿੰਦੇ ਨੇ ਜੋ ਅਪਵਿੱਤਰ ਹੋ ਸਕਦੀ ਹੈ, ਪਾਵਨ ਉਸ ਨੂੰ ਕਹਿੰਦੇ ਨੇ ਜੋ ਅਪਵਿੱਤਰ ਹੋ ਹੀ ਨਹੀਂ ਸਕਦੀ, ਹੋ ਹੀ ਨਹੀਂ ਸਕਦੀ। ਜਿਹਨੂੰ ਅਪਵਿੱਤਰ ਕੀਤਾ ਹੀ ਨਹੀਂ ਜਾ ਸਕਦਾ। ਸੂਰਜ ਦੀ ਕਿਰਨ ਨੂੰ ਕਿਵੇਂ ਅਪਵਿੱਤਰ ਕਰੋਗੇ? ਇਹ ਗੰਦਾ ਸਰੀਰ, ਇਹ ਗੰਦਾ ਮਨ ਆਤਮਾ ਨੂੰ ਅਪਵਿੱਤਰ ਨਹੀਂ ਕਰ ਸਕਦਾ, ਇਹ ਪਾਵਨ ਹੈ। ਮੈਂ ਫਿਰ ਅਰਜ਼ ਕਰਾਂ, ਜੋ ਅਪਵਿੱਤਰ ਪਵਿੱਤਰ ਹੋ ਸਕਦਾ ਹੈ, ਉਸ ਪਵਿੱਤਰ ਨੂੰ ਅਪਵਿੱਤਰ ਕੀਤਾ ਜਾ ਸਕਦਾ ਹੈ। ਜੋ ਮੈਲੇ ਨੂੰ ਨਿਰਮਲ ਕੀਤਾ ਜਾ ਸਕਦਾ ਹੈ, ਫਿਰ ਨਿਰਮਲ ਨੂੰ ਮੈਲਾ ਕੀਤਾ ਜਾ ਸਕਦਾ ਹੈ। ਪਰ ਆਤਮਾ ਨਿਰਮਲ ਨਹੀਂ ਹੈ, ਪਵਿੱਤਰ ਨਹੀਂ ਹੈ, ਪਾਵਨ ਹੈ, ਜੋ ਮੈਲੀ ਹੁੰਦੀ ਨਹੀਂ, ਜੋ ਅਪਵਿੱਤਰ ਹੁੰਦੀ ਨਹੀਂ, ਪਾਵਨ ਹੈ। ਗੰਦੇ ਸਰੀਰਾਂ 'ਚ, ਗੰਦੇ ਮਨਾਂ 'ਚ ਅਖੰਡ ਰੂਪ ਦੇ 'ਚ ਬਿਰਾਜਮਾਨ ਹੈ, ਪਾਵਨ ਹੈ, ਪਾਵਨ ਹੈ, ਪਵਿੱਤਰ ਹੈ, ਸ਼ੁੱਧ ਹੈ। ਜਦ ਕੋਈ ਉਸ ਪਾਵਨ ਆਤਮਾ ਤੱਕ ਪਹੁੰਚਦਾ ਹੈ ਤਾਂ ਸਾਰਿਆਂ ਦੇ ਸੁਭਾਅ ਨੂੰ ਸਮਝ ਲੈਂਦਾ ਹੈ। ਉਹਨੂੰ ਕਹਿਣ ਲੱਗ ਪੈਂਦੇ ਅਸੀਂ ਅੰਤਰਯਾਮੀ ਹੈ ਇੱਥੇ। ਬਈ ਇੰਨੀ ਗੱਲ ਹੈ, ਹੋਰ ਕੁਝ ਨਹੀਂ ਹੈ। ਇਹ ਤੇ ਹੁਣ ਸਾਰੇ ਪਸ਼ੂਆਂ ਦੇ ਸੁਭਾਅ ਨੂੰ ਵੀ ਜਾਣਦਾ ਹੈ।
ਆਤਮਾ ਤੱਕ ਜੀਣ ਵਾਲਾ ਜਿਹੜਾ ਮਨੁੱਖ ਹੈ, ਕਿਧਰੇ ਕਿਧਰੇ ਉਹ ਪਸ਼ੂਆਂ ਦੇ ਸੁਭਾਅ ਨੂੰ ਵੀ ਬਦਲਣ ਦੇ ਸਮਰੱਥ ਹੋ ਜਾਂਦਾ ਹੈ। ਨਾਗ ਦਾ ਕੰਮ ਹੈ ਡੰਗ ਮਾਰਨਾ ਤੇ ਮਨੁੱਖ ਨੂੰ ਖਤਮ ਕਰ ਦੇਣਾ, ਪਰ ਗੁਰੂ ਨਾਨਕ ਦੇ ਮੁਖੜੇ ਤੇ ਧੁੱਪ ਆਈ ਹੈ। ਇਹ ਨਾਗ ਇਤਨਾ ਕੋਮਲ ਹੋ ਗਿਆ ਜੋ ਸਾਰਿਆਂ ਨੂੰ ਛਾਂ ਦਿੰਦਾ ਹੈ, ਉਹਦੇ ਮੁਖੜੇ ਦੇ ਉੱਤੇ ਧੁੱਪ ਕਿਉਂ ਹੈ? ਆਪ ਛਾਂ ਕਰਨ ਲੱਗ ਪਿਆ। ਇਤਿਹਾਸ ਹੈ। ਇੱਕ ਨਾਗ ਛਾਇਆ ਕਰਨ ਲੱਗਿਆ ਗੁਰੂ ਨਾਨਕ ਦੇ ਮੁਖੜੇ ਤੋਂ, ਜਿਹਦੇ ਮੁਖੜੇ ਤੋਂ ਸਭ ਨੂੰ ਸ਼ਾਂਤੀ ਮਿਲਦੀ ਹੈ, ਸਕੂਨ ਮਿਲਦਾ ਹੈ, ਛਾਇਆ ਮਿਲਦੀ ਹੈ। ਐ ਸੂਰਜ, ਤੂੰ ਉਹਦੇ ਮੁਖੜੇ ਦੇ ਉੱਤੇ ਧੁੱਪ ਕੀਤੀ ਹੋਈ ਹੈ ਕਰੜੀ, ਧੁੱਪ ਆਪ ਸਹਾਰੀ ਹੈ ਉਸਨੇ, ਗੁਰੂ ਨਾਨਕ ਦੇ ਮੁਖੜੇ ਤੇ ਧੁੱਪ ਨਹੀਂ ਆਉਣ ਦਿੱਤੀ। ਪਸ਼ੂ ਦਾ ਸੁਭਾਅ ਬਦਲ ਗਿਆ। ਇਸ ਪਸ਼ੂ ਨੇ ਆਪਣਾ ਸੁਭਾਅ ਬਦਲਿਆ ਸਿਰਫ ਗੁਰੂ ਨਾਨਕ ਨੂੰ ਵੇਖ ਕੇ। ਇਸ ਤਰ੍ਹਾਂ ਹੋਰ ਵੀ ਮੇਰੇ ਪੜ੍ਹਨ ਦੇ ਬਹੁਤ ਆਇਆ ਹੈ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਆਦ ਰੋਗ ਜੜੀ ਬੂਟੀਆਂ ਨਾਲ ਨਹੀਂ ਮਿਟਦਾ। ਆਦ ਰੋਗ ਨੂੰ ਨਾ ਕੋਈ ਹਕੀਮ ਮਿਟਾ ਸਕਦਾ ਹੈ, ਨਾ ਕੋਈ ਵੈਦ, ਨਾ ਕੋਈ ਡਾਕਟਰ। ਇਹ ਡਾਕਟਰਾਂ ਦੇ ਵੱਸ ਦੀ ਗੱਲ ਨਹੀਂ ਹੈ। ਬਿਆਦ ਨੂੰ ਮਿਟਾ ਦੇਣਗੇ, ਅਗਰ ਆਦ ਰੋਗ ਮੌਜੂਦ ਹੈ ਤਾਂ ਬਿਆਦ ਫਿਰ ਹੋ ਜਾਏਗੀ, ਫਿਰ ਹੋ ਜਾਏਗੀ। ਕਿਧਰੇ ਢੰਗ ਨਾਲ ਉਪਾਦ ਦਾ ਮਸਲਾ ਵੀ ਹੱਲ ਹੋ ਜਾਏ, ਅਚਨਚੇਤ ਹਾਦਸਾ ਹੋ ਗਿਆ, ਲੱਤਾਂ ਟੁੱਟ ਗਈਆਂ, ਠੀਕ ਹੈ, ਜੁੜ ਜਾਣ, ਠੀਕ ਹੋ ਜਾਣ। ਬਹੁਤਾ ਨੁਕਸਾਨ ਹੋ ਗਿਆ, ਠੀਕ ਹੈ, ਕਿਧਰੇ ਨਫਾ ਹੋ ਜਾਏਗਾ, ਉਪਾਦ ਵੀ ਕਿਧਰੇ ਠੀਕ ਹੋ ਜਾਏ। ਪਰ ਕੋਈ ਦੁਨਿਆਵੀ ਕਰਮ ਤੇ ਵੈਦ, ਹਕੀਮ, ਡਾਕਟਰ ਆਦ ਰੋਗ ਨੂੰ ਖਤਮ ਨਹੀਂ ਕਰ ਸਕਦਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਵੈਦ ਦੀ ਦੁਕਾਨ ਦੇ ਕੋਲੋਂ ਲੰਘੇ ਨੇ, ਰੋਗੀਆਂ ਦੀ ਬੜੀ ਭੀੜ ਤੇ ਬਹੁਤ ਵੱਡੀ ਦੁਕਾਨ ਵੈਦ ਦੀ, ਦਵਾਈਆਂ ਉਹਨੇ ਸ਼ਿੰਗਾਰ ਕੇ ਰੱਖੀਆਂ ਹੋਈਆਂ, ਮਰੀਜ਼ਾਂ ਦੀ ਨਬਜ਼ ਦੇਖ ਰਿਹਾ ਸੀ, ਦਵਾਈਆਂ ਦੇਈ ਜਾਂਦਾ ਸੀ। ਲੰਘੇ ਗੁਰੂ ਨਾਨਕ ਤੇ ਰੁਕ ਕੇ ਹੱਸ ਪਏ।
ਵੈਦ ਆਪਣੇ ਆਸਣ ਤੋਂ ਉੱਠਿਆ, ਪਹਿਲੇ ਤੇ ਸਜਦਾ ਕੀਤਾ, ਮੱਥਾ ਟੇਕਿਆ, ਫਿਰ ਹੱਥ ਜੋੜ ਕੇ ਆਖਿਆ, ਬਾਬਾ ਮੇਰੇ ਤੇ ਹੱਸੇ ਹੋ ਕਿ ਇਹਨਾਂ ਰੋਗੀਆਂ ਤੇ ਹੱਸੇ ਹੋ ਜਾਂ ਮੇਰੀਆਂ ਦਵਾਈਆਂ ਤੇ ਹੱਸ ਪਏ ਹੋ? ਕਿਉਂਕਿ ਤੁਹਾਡਾ ਹਾਸਾ ਇਸ ਢੰਗ ਦਾ ਹੈ। ਮਹਾਰਾਜ ਕਹਿਣ ਲੱਗੇ, ਤੂੰ ਠੀਕ ਸਮਝਿਆ, ਮੈਂ ਤਿੰਨਾਂ ਤੇ ਹੀ ਹੱਸਿਆ, ਤੇਰੇ ਤੇ ਵੀ, ਇਹਨਾਂ ਜੜੀ ਬੂਟੀਆਂ ਤੇ ਵੀ, ਇਹਨਾਂ ਰੋਗੀਆਂ ਤੇ ਵੀ। ਤੇਰੇ ਤੇ ਹਾਸਾ ਇਸ ਵਾਸਤੇ ਆਇਆ ਹੈ, ਆਦ ਰੋਗ ਦੀ ਤੇ ਤੈਨੂੰ ਸਮਝ ਹੀ ਕੋਈ ਨਹੀਂ, ਉਹ ਨਬਜ਼ ਦੇਖਣ ਨਾਲ ਪਕੜ ਦੇ ਚ ਨਹੀਂ ਆ ਸਕਦਾ। ਤੇ ਤੇਰੀ ਜੜੀ ਬੂਟੀਆਂ ਆਦ ਰੋਗ ਨੂੰ ਦੂਰ ਨਹੀਂ ਕਰ ਸਕਦੀਆਂ, ਇਸ ਵਾਸਤੇ ਇਹਨਾਂ ਬੂਟੀਆਂ ਤੇ ਵੀ ਹਾਸਾ ਆ ਗਿਆ। ਤੇ ਜਿੱਥੇ ਆਦ ਰੋਗ ਮਿਟ ਹੀ ਨਹੀਂ ਸਕਦਾ, ਇਹ ਰੋਗੀ ਉਸ ਵੈਦ ਕੋਲ ਆਏ ਹੋਏ ਨੇ, ਤੇ ਇਹਨਾਂ ਰੋਗੀਆਂ ਤੇ ਵੀ ਮੈਨੂੰ ਹਾਸਾ ਆ ਗਿਆ, ਮੈਂ ਤੇ ਤਿੰਨਾਂ ਤੇ ਹੱਸ ਪਿਆ। ਹੁਣ ਹੱਥ ਜੋੜ ਕੇ ਇਹ ਵੈਦ ਕਹਿੰਦਾ ਹੈ, ਮਹਾਰਾਜ ਦੱਸ ਦਿਓ ਆਦ ਰੋਗ ਕੀ ਹੈ? ਆਦ ਰੋਗ, ਆਦ ਮਿਟ ਜਾਏ ਨਾ ਤੇ ਉਪਾਦ ਮਿਟ ਜਾਂਦੀ ਹੈ, ਆਦ ਮਿਟ ਜਾਏ ਤੋ ਵਿਆਧ ਮਿਟ ਜਾਂਦੀ ਹੈ, ਉਪਾਦ ਮਿਟ ਜਾਂਦੀ ਹੈ। ਆਦ ਵਿਆਧ ਮਿਟੇ ਉਪਾਦ, ਜਾਲ ਨਾ ਸਾਕੇ ਤੀਨੇ ਤਾਪ। ਹੁਣ ਇਹ ਤਿੰਨੇ ਤਾਪ ਨਹੀਂ ਜਲਾ ਸਕਦੇ, ਕਿਉਂ? ਆਦ ਮਿਟ ਗਈ ਹੈ, ਆਦ ਰੋਗ ਮਿਟ ਗਿਆ। ਵੈਦ ਕਹਿੰਦਾ, ਬਾਬਾ ਜੀ ਦੱਸੋ ਆਦ ਰੋਗ ਕੀ ਹੈ? ਮੈਂ ਤੇ ਕਦੀ ਸੁਣਿਆ ਹੀ ਨਹੀਂ। ਨਮੂਨੀਆ ਹੁੰਦਾ ਹੈ, ਤਪੇ ਦਿੱਕ ਹੁੰਦਾ ਹੈ, ਮਿਆਦੀ ਬੁਖਾਰ ਆਉਂਦਾ, ਪੁਰਾਣੇ ਇਹ ਨਾਮ ਸਨ, ਇਹ ਤੇ ਮੈਨੂੰ ਪਤਾ ਹੈ। ਮਲੇਰੀਆ ਹੁੰਦਾ ਹੈ, ਇਹ ਤੇ ਮੈਨੂੰ ਪਤਾ ਹੈ। ਆਦ ਰੋਗ ਇਹ ਕੀ ਰੋਗ ਹੈ? ਬਾਬਾ ਜੀ ਮੈਨੂੰ ਦੱਸੋ, ਫਿਰ ਮੈਂ ਰੋਗੀਆਂ ਦਾ ਇਲਾਜ ਕਰਾਂ। ਇਹ ਪਰਉਪਕਾਰ ਕਰੋ, ਮੈਨੂੰ ਵੀ ਦੱਸੋ, ਮੈਨੂੰ ਵੀ ਗਿਆਨ ਕਰਾਓ। ਵੈਦ, ਇਹ ਰੋਗ ਪਹਿਲੇ ਆਪਣਾ ਮਿਟਾਣਾ ਪੈਂਦਾ ਹੈ, ਤੂੰ ਵੀ ਰੋਗੀ ਹੈ।
ਤੂੰ ਵੀ ਰੋਗੀ। ਤੇ ਆਪਣਾ ਰੋਗ ਮਿਟਾਏ ਬਿਨਾ ਇਲਾਜ ਕੀਤਾ ਨਹੀਂ ਜਾ ਸਕਦਾ, ਕੀਤਾ ਨਹੀਂ ਜਾ ਸਕਦਾ। ਮਹਾਰਾਜ ਮੈਂ ਵੀ ਰੋਗੀ ਹਾਂ, ਤੂੰ ਵੀ ਰੋਗੀ, ਤੂੰ ਵੀ ਰੋਗੀ। ਹੁਣ ਬਾਬਾ ਜੀ ਆਦ ਰੋਗ ਦੱਸਦੇ ਨੇ, ਫਿਰ ਉਸ ਆਦ ਰੋਗ ਤੋਂ ਜੋ ਵਿਆਧ ਤੇ ਉਪਾਧ ਪੈਦਾ ਹੁੰਦੇ ਨੇ ਉਹ ਸਾਰੇ ਦੱਸਦੇ ਨੇ। ਦੁੱਖ ਵਿਛੋੜਾ ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੇ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਐ ਭੋਲੇ ਵੈਦ, ਤੇਰੀਆਂ ਜੜੀ ਬੂਟੀਆਂ ਨਾਲੇ ਰੋਗ ਨਹੀਂ ਜਾਣ ਲੱਗੇ। ਦੁੱਖ ਵਿਛੋੜਾ, ਮਨੁੱਖ ਜੋ ਪ੍ਰਭੂ ਤੋਂ ਵਿਛੜਿਆ ਹੈ, ਜਿਹੜਾ ਉਸਨੇ ਭੁਲਾਇਆ ਹੈ, ਇਸੇ ਤੋਂ ਸਾਰੇ ਰੋਗ ਜਨਮ ਲੈਂਦੇ ਨੇ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਇਹ ਆਦ ਰੋਗ ਹੈ, ਇਹ ਆਦਿ ਰੋਗੀ ਤੂੰ ਵੀ ਹੈ, ਇਹ ਤੇਰੇ ਕੋਲ ਵੀ ਹੈ। ਕੀ ਇਲਾਜ ਕਰੇਗਾ ਤੂੰ? ਪਹਿਲੇ ਪ੍ਰਭੂ ਨਾਲ ਜੁੜ, ਇਸ ਵਿਛੋੜੇ ਨੂੰ ਮਿਟਾ। ਪਹਿਲੇ ਜਿਸ ਦਿਨ ਵਿਛੋੜਾ ਮਨੁੱਖ ਨੂੰ ਮਹਿਸੂਸ ਹੁੰਦਾ ਹੈ, ਬੈਰਾਗੀ ਤਬੀਅਤ ਸੰਸਾਰ ਤੋਂ ਰਾਗ ਹਟਾ ਦਿੰਦੀ ਹੈ, ਪਕੜ ਹਟਾ ਦਿੰਦੀ ਹੈ। ਔਰ ਉਸ ਦੇ ਵਿੱਚ ਚੂੰਕਿ ਵਿਛੋੜਾ ਸੰਸਾਰ ਦਾ ਹੁੰਦਾ ਹੈ, ਤੇ ਸੰਸਾਰ ਦੇ ਵਿਛੋੜੇ ਦੇ ਨਾਲ ਨਾਲ ਨਿਰੰਕਾਰ ਦਾ ਵਿਛੋੜਾ ਪਹਿਲੇ ਪ੍ਰਗਟ ਹੁੰਦਾ ਹੈ, ਤਾਂ ਸੰਸਾਰ ਤੋਂ ਵਿਛੋੜਾ ਹੁੰਦਾ ਹੈ, ਬੈਰਾਗ ਹੁੰਦਾ ਹੈ, ਰਾਗ ਟੁੱਟਦਾ ਹੈ। ਕਿਉਂ? ਪ੍ਰਭੂ ਨਾਲ ਰਾਗ ਹੋ ਗਿਆ ਤੇ ਸੰਸਾਰ ਤੋਂ ਬੈਰਾਗ ਹੋ ਗਿਆ। ਇੱਕ ਨਾਲ ਰਾਗ ਜੁੜਦਾ ਹੈ, ਇੱਕ ਤੋਂ ਬੈਰਾਗ। ਉਸ ਹਾਲਤ ਵਿੱਚ ਮਨੁੱਖ ਰੋ ਪੈਂਦਾ ਹੈ। ਰੋਏਗਾ ਤੇ ਆਖਿਰ ਵਿਛੋੜੇ, ਚਾਹੇ ਪਰਿਵਾਰ ਦਾ ਵਿਛੋੜਾ ਹੈ, ਸੰਸਾਰ ਦਾ ਵਿਛੋੜਾ ਜਾਂ ਨਿਰੰਕਾਰ ਦਾ। ਇਹ ਹਾਲਤ ਇੱਕ ਦਿਨ ਸ਼ੇਖ ਸਾਦੀ ਦੀ ਬਣੀ। ਸੰਸਾਰ ਤੋਂ ਤੇ ਬੈਰਾਗ ਹੋ ਗਿਆ, ਬੜਾ ਪਰਬਲ ਰਾਗ ਜੁੜ ਗਿਆ ਖੁਦਾ ਨਾਲ। ਸਾਰਾ ਦਿਨ ਰੋਂਦਾ ਰਿਹਾ। ਮਾਂ ਦਾ ਇਕਲੌਤਾ ਲੜਕਾ ਸੀ, ਬੇਵਾ ਮਾਂ ਦਾ, ਵਿਧਵਾ ਸੀ, ਪਿਤਾ ਨਹੀਂ ਸੀ। ਭੋਜਨ ਲਿਆਈਏ, ਸਾਦੀ ਨੇ ਨਹੀਂ ਖਾਦਾ। ਪਾਣੀ ਲਿਆਈਏ, ਨਹੀਂ ਪੀਤਾ। ਹਰ ਬਿਨ ਨੀਂਦ ਭੂਖ ਕੋ ਕੈਸੀ, ਕਾਪੜ ਤਨ ਨਾ ਸੁਖਾਵੇ। ਕੁਛ ਵੀ ਨਹੀਂ ਚੰਗਾ ਲੱਗਦਾ ਸੀ। ਮਾਂ ਨੂੰ ਕਹਿ ਦਿੰਦਾ ਸੀ, ਮੈਨੂੰ ਨਾ ਬੁਲਾ, ਮੈਨੂੰ ਨਾ ਬੁਲਾ। ਉਹ ਸ਼ਾਹੀ ਤਬੀਬ ਨੂੰ ਬੁਲਾ ਲਿਆਈ, ਜੋ ਬਾਦਸ਼ਾਹ ਦਾ, ਈਰਾਨ ਦੇ ਬਾਦਸ਼ਾਹ ਦਾ ਇਲਾਜ ਕਰਦਾ ਸੀ, ਸ਼ਾਹੀ ਤਬੀਬ, ਉਹਨੂੰ ਬੁਲਾ ਲਿਆਈ।
ਉਹਨੇ ਆਉਂਦਿਆਂ ਸਾਰ, ਕਿਉਂਕਿ ਮਾਂ ਨੇ ਰੋਂਦਿਆਂ ਹੋਇਆ ਕਿ ਮੇਰਾ ਇੱਕੋ ਹੀ ਪੁੱਤਰ ਹੈ, ਅੱਜ ਦਿਨ ਭਰ ਹੋਇਆ ਕੁਛ ਨਹੀਂ ਖਾਧਾ ਇਸ ਨੇ, ਔਰ ਰੋਈ ਜਾ ਰਿਹਾ, ਰੋਈ ਜਾ ਰਿਹਾ, ਲੱਗਦਾ ਪੀੜਾ ਇਸ ਨੂੰ ਬੜੀ ਹੈ, ਕੋਈ ਦਰਦ ਇਸ ਨੂੰ ਬੜਾ ਹੈ। ਮੈਂ ਪੁੱਛਦੀ ਹਾਂ, ਦੱਸਦਾ ਹੀ ਨਹੀਂ, ਤੇ ਕਹਿੰਦਾ ਮੈਨੂੰ ਬੁਲਾ ਲਾ, ਮੈਨੂੰ ਬੁਲਾ ਲਾ। ਨਬਜ਼ ਦੇਖੀ ਇੱਕ ਹੱਥ ਦੀ, ਦੂਸਰੇ ਹੱਥ ਦੀ, ਫਿਰ ਅੱਖਾਂ ਦੇਖੀਆਂ ਸਾਦੀ ਦੀਆਂ, ਮੱਥਾ ਦੇਖਿਆ, ਜੋ ਵੈਦ ਦੇ ਦੇਖਣ ਦਾ ਢੰਗ ਸੀ। ਸ਼ੇਖ ਸਾਦੀ ਦੀ ਮਾਂ ਨੂੰ ਕਹਿੰਦਾ ਹੈ, ਇਹਦਾ ਦਿਲ ਠੀਕ ਚੱਲ ਰਿਹਾ ਹੈ, ਇਹਦੀ ਨਬਜ਼ ਵੀ ਠੀਕ ਚੱਲ ਰਹੀ ਹੈ, ਇਹਦਾ ਤਾਪਮਾਨ ਵੀ ਠੀਕ ਹੈ, ਇਹ ਰੋਗੀ ਨਹੀਂ ਹੈ, ਇਹਨੂੰ ਕੋਈ ਬਿਮਾਰੀ ਨਹੀਂ ਹੈ। ਵੈਦ ਉੱਠ ਕੇ ਜਿਉਂ ਜਾਣ ਲੱਗਿਆ, ਉਹ ਬੁੱਢੀ ਮਾਂ ਕਹਿਣ ਲੱਗੀ, ਫਿਰ ਮੈਂ ਕੋਈ ਹੋਰ ਹਕੀਮ ਲਿਆਵਾਂ, ਕੋਈ ਹੋਰ ਤਬੀਬ ਲਿਆਵਾਂ, ਜਿਹੜਾ ਸਾਰਾ ਦਿਨ ਤੋਂ ਰੋ ਰਿਹਾ, ਸ਼ਾਮਾਂ ਪੈ ਗਈਆਂ, ਕੁਝ ਖਾਧਾ ਨਹੀਂ, ਕੁਝ ਪੀਤਾ ਨਹੀਂ, ਤੇ ਤੂੰ ਕਹਿੰਦਾ ਹੈ ਰੋਗੀ ਨਹੀਂ ਹੈ, ਇਹਦਾ ਮਤਲਬ ਰੋਗ ਤੇਰੀ ਪਕੜ ਦੇ ਚ ਨਹੀਂ ਆਇਆ, ਮੈਂ ਕਿਸੇ ਹੋਰ ਨੂੰ ਬੁਲਾ ਕੇ ਲਿਆਵਾਂ। ਉਹ ਤਬੀਬ ਕਹਿਣ ਲੱਗਾ, ਮਾਂ ਮੇਰੇ ਕੋਲ ਐਸੀਆਂ ਔਸ਼ਧੀਆਂ ਨੇ, ਇੱਕ ਦਫਾ ਤੇ ਮਰਨ ਲੱਗਿਆ ਮਨੁੱਖ ਦੇ ਚ ਵੀ ਮੈਂ ਜਾਨ ਪਾ ਦੇਣਾ, ਪਰ ਮੈਂ ਕੀ ਕਰਾਂ, ਮੈਂ ਦੱਸਦਾ ਪਿਆ ਇਹ ਰੋਗੀ ਨਹੀਂ ਹੈ, ਨਹੀਂ ਹੈ, ਪਰ ਤੂੰ ਹੁਣ ਫਿਰ ਮੈਨੂੰ ਮਜਬੂਰ ਪਈ ਕਰਦੀ ਆਂ, ਹੋਰ ਲਿਆਣਾ ਹੈ। ਹੋਰ ਸਾਰੇ ਤਬੀਬ ਮੇਰੇ ਸ਼ਾਗਿਰਦ ਨੇ, ਮੇਰੇ ਪੜ੍ਹੇ ਹੋਏ ਨੇ, ਮੇਰੇ ਸਿਖਾਏ ਹੋਏ ਨੇ, ਮੈਂ ਸ਼ਾਹੀ ਤਬੀਬ ਹਾਂ। ਅੱਛਾ, ਮੈਂ ਇੱਕ ਦਫਾ ਫਿਰ ਜਾਂਚ ਪੜਤਾਲ ਕਰ ਲੈਣਾ। ਉਹਨੇ ਅੱਖਾਂ ਵੇਖੀਆਂ, ਜ਼ਬਾਨ ਵੇਖੀ, ਮੱਥੇ ਤੇ ਹੱਥ ਰੱਖਿਆ, ਜਿਉਂ ਬਾਂਹ ਪਕੜ ਕੇ ਨਬਜ਼ ਦੇਖਣ ਲੱਗਾ, ਜਿਵੇਂ ਵੈਦ ਤੋਂ ਬਾਂਹ ਛੁਡਾਈ ਸੀ ਗੁਰੂ ਨਾਨਕ ਨੇ, ਸ਼ੇਖ ਸਾਦੀ ਨੇ ਛੁਡਾ ਲਈ। ਔਰ ਕਹਿੰਦੇ ਨੇ, ਅਜ਼ ਸਰੇ ਬਾਲੀਨ ਮਨ ਬਰਖੈਜ਼ ਐ ਨਾਦਾਂ ਤਬੀਬ, ਦਰਦਮੰਦਾਂ ਇਸ਼ਕ ਰਾ ਦਾਰੂ ਬਜੁਜ਼ ਦੀਦਾਰੇ ਨੇਸਤ। ਐ ਨਾਦਾਨ ਤਬੀਬ, ਤੈਨੂੰ ਕੁਛ ਨਹੀਂ ਸਮਝ, ਬੈਰਾਗ ਦੇ ਮਾਰਿਆਂ ਹੋਇਆਂ ਦਾ ਤੇ ਰੱਬ ਦੇ ਰਾਗ ਦੇ ਸਤਾਇਆਂ ਹੋਇਆਂ ਦਾ ਦਾਰੂ ਖੁਦਾ ਦਾ ਦੀਦਾਰ ਹੁੰਦਾ ਹੈ, ਔਰ ਕੁਝ ਵੀ ਨਹੀਂ ਹੁੰਦਾ। ਇਹ ਦੀਦਾਰ ਦੀ ਦਵਾਈ ਤੇਰੇ ਕੋਲ ਹੈ ਨਹੀਂ, ਤੂੰ ਜਾ ਇੱਕ ਪਾਸੇ।
ਬੋਲੇ ਸੋ ਨਿਹਾਲ।
ਅਸਰੇ ਬਾਲੀਨ ਮਨ ਬਰਖੈਜ਼ ਐ ਨਾਦਾਂ ਤਬੀਬ, ਦਰਦਮੰਦਾਂ ਇਸ਼ਕ ਰਾ ਦਾਰੂ ਬਜੁਜ਼ ਦੀਦਾਰੇ ਨੇ। ਵੈਦ ਬੁਲਾਇਆ ਵੈਦਗੀ ਪਕੜ ਡੰਡੋਲੇ ਮਾਂ, ਇਹ ਭੋਲਾ ਵੈਦ ਨਾ ਜਾਣਈ ਕਰਕ ਕਰੇ ਜੇ ਮਾਂ। ਇਹਦੇ ਖੇਡ ਕੁਝ ਹੋਰ ਹੈ, ਇਹ ਤੇ ਸਿਲਸਿਲਾ ਕੁਝ ਹੋਰ ਹੈ। ਇਹ ਰੋਗ ਜਿਸ ਨੂੰ ਲੱਗ ਜਾਏ ਉਹਦੇ ਸਾਰੇ ਹੀ ਰੋਗ ਮਿਟ ਜਾਂਦੇ ਨੇ। ਇਹ ਰੋਗ ਐਸਾ ਹੈ, ਇਹ ਸਾਰੇ ਰੋਗਾਂ ਨੂੰ ਮਿਟਾ ਦਿੰਦਾ ਹੈ, ਮਨੁੱਖ ਨੂੰ ਸਵਸਥ ਕਰ ਦਿੰਦਾ ਹੈ। ਸਾਫ਼ ਕਿਹਾ ਗੁਰੂ ਨਾਨਕ ਨੇ, ਆਦਿ ਰੋਗ ਹੈ ਰੱਬ ਤੋਂ ਵਿਛੋੜਾ। ਜਿੰਨੇ ਚਿਰ ਤੱਕ ਹੈ ਮਨੁੱਖ ਜੀਵਨ ਭਰ ਰੋਗੀ ਹੁੰਦਾ ਰਹੇਗਾ, ਹੁੰਦਾ ਰਹੇਗਾ। ਇੱਕ ਰੋਗ ਜਾਏਗਾ ਦੂਸਰਾ, ਦੂਸਰਾ ਜਾਏਗਾ ਤੀਸਰਾ, ਤੀਸਰਾ ਜਾਏਗਾ ਚੌਥਾ। ਆਦ ਰੋਗ ਮੌਜੂਦ ਹੈ ਤਾਂ ਬਿਆਦ ਹੁੰਦੀ ਰਹੇਗੀ, ਉਪਾਦ ਹੁੰਦੀ ਰਹੇਗੀ। ਕੋਈ ਬਚਾਓ ਨਹੀਂ, ਕੋਈ ਬਚਾਓ ਨਹੀਂ। ਇਹ ਬਾਰ-ਬਾਰ ਡਾਕਟਰ ਕੋਲ ਜਾਏਗਾ, ਬਾਰ-ਬਾਰ ਵੈਦ ਕੋਲ ਜਾਏਗਾ, ਬਾਰ-ਬਾਰ ਜਿਹੜੇ ਇਸ ਦੇ ਨਾਲ ਹਾਦਸੇ ਹੁੰਦੇ ਰਹਿਣਗੇ, ਬਾਰ-ਬਾਰ ਹਾਦਸੇ ਹੁੰਦੇ ਰਹਿਣਗੇ। ਐਸਾ ਕਿਹੜਾ ਮਨੁੱਖ ਹੈ ਜਿਸ ਨਾਲ ਇਹ ਸਭ ਕੁਝ ਨਹੀਂ ਆਉਂਦਾ? ਔਰ ਅਕਸਰ ਜਦ ਮੇਰੇ ਕੋਲ ਕਈ ਆਉਂਦੇ ਨੇ, ਮੈਂ ਕਿਹਾ ਗੁਰੂ ਨੂੰ ਸੁਣਾਓ ਆਪਣੀ ਗੱਲ, ਮੂਲ ਤੇ ਸਿਲਸਿਲਾ ਇਤਨਾ ਹੈ। ਅੱਜ ਦਾ ਚੂੰਕਿ ਵਾਕ ਇਸ ਤਰ੍ਹਾਂ ਦਾ ਆ ਗਿਆ, ਇਸ ਆਧਾਰ ਤੇ ਮੈਂ ਦੱਸ ਦਿੱਤਾ। ਜਣੇ ਖਣੇ ਕੋਲ ਪੁੱਛਣ ਦੀ ਲੋੜ ਨਹੀਂ, ਕਿਸੇ ਨੂੰ ਕੁਝ ਕਹਿਣ ਦੀ ਲੋੜ ਨਹੀਂ। ਜਿੰਨੇ ਚਿਰ ਤੱਕ ਆਦ ਰੋਗ ਮੌਜੂਦ ਹੈ ਬਿਆਦ ਰਹੇਗਾ, ਉਪਾਦ ਵੀ ਰਹੇਗੀ, ਕੋਈ ਹਾਦਸੇ ਵੀ ਹੁੰਦੇ ਰਹਿਣਗੇ, ਕੁਝ ਨਾ ਕੁਝ ਹਾਦਸੇ ਵੀ ਹੁੰਦੇ ਰਹਿਣਗੇ, ਦੁਰਘਟਨਾਵਾਂ ਵੀ ਹੁੰਦੀਆਂ ਰਹਿਣਗੀਆਂ, ਕੁਝ ਨਾ ਕੁਝ ਐਸਾ ਹੁੰਦਾ ਰਹੇਗਾ ਜੋ ਚੋਟ ਲੱਗਣ ਵਾਲੀ ਗੱਲ ਹੋਵੇਗੀ। ਉਹ ਹਾਦਸਾ ਕੋਈ ਵੀ ਹੋ ਸਕਦਾ ਹੈ, ਗੁਸਤਾਖੀ ਮਾਫ, ਕੋਈ ਵੀ ਹਾਦਸਾ ਹੋ ਸਕਦਾ ਹੈ। ਇਹ ਹਾਦਸੇ ਹੁੰਦੇ ਰਹਿਣਗੇ, ਇਹ ਉਪਾਦ ਹੁੰਦੀ ਰਹੇਗੀ, ਇਹ ਵਿਆਧ, ਇਹ ਬਿਮਾਰੀਆਂ ਵੀ ਹੁੰਦੀਆਂ ਰਹਿਣਗੀਆਂ ਉਤਨੇ ਚਿਰ ਤੱਕ ਜਿਤਨੇ ਚਿਰ ਤੱਕ ਆਦ ਰੋਗ ਨਹੀਂ ਮਿਟਦਾ। ਆਦ ਰੋਗ ਦੇ ਮਿਟਦਿਆਂ ਸਾਰੇ ਰੋਗ ਮਿਟ ਜਾਂਦੇ ਨੇ। ਤੀਨੇ।